ਆਹ ਵੀਡੀਓ ਦੇਖ ਕੇ ਜਾਇਓ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ, ਤੁਹਾਡੀ ਆਮ ਆਦਮੀ ਪਾਰਟੀ ਦਾ ਚਿਹਰਾ ਸਾਫ਼ ਹੋ ਜੂ ਤੁਹਾਡੇ ਨਿਗਾਹ 'ਚ।
ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੇ ਚੀਫ ਮਿਨਿਸਟਰ ਨੂੰ। He is 100% selfish oriented person, most corrupt person and most anti Sikh. And he rang me up.
ਅੱਛਾ, ਕਾਲ ਕੀਤੀ?
ਹਾਂ, ਕਾਲ ਕੀਤੀ ਔਰ ਕਾਲ ਕਰਕੇ ਮੈਨੂੰ ਕਹਿੰਦਾ, ਤੁਸੀਂ ਮੇਰੇ ਖਿਲਾਫ ਬੋਲਦੇ ਹੋ। ਮੈਂ ਕਿਹਾ, ਤੂੰ ਕਰਤੂਤਾਂ ਹੀ ਇਸ ਕਿਸਮ ਦੀਆਂ ਕਰਦਾ, ਤੇਰੇ ਖਿਲਾਫ ਬੋਲਣ ਤੋਂ ਬਗੈਰ ਮੇਰਾ ਤੇਰੇ ਨਾਲ ਜ਼ਾਤੀ ਵੈਰ ਥੋੜ੍ਹਾ। ਇਹਦਾ ਕਿਰਦਾਰ from day 1 anti Sikh 100%, ਹਰ ਪਹਿਲੂ ਤੋਂ, ਹਰ ਐਂਗਲ ਤੋਂ, ਹਰ ਇਸ਼ੂ ਤੋਂ he has opposed Sikh.
ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਜਾਂ ਉਹਦੀ ਸਾਰੀ ਗੱਲ ਹੁੰਦੀ ਹੈ, 12,000 ਕਰੋੜ ਦਾ ਜ਼ਿਕਰ ਆਉਂਦਾ।
ਉਹ ਸਾਰਾ ਇਹ ਖਾ ਗਿਆ, ਅਕਾਊਂਟ ਨਹੀਂ ਦੇ ਰਹੇ Government of India. They are not providing account to the Government of India, ਕਿਉਂਕਿ ਉਸ ਵਿੱਚ ਬਹੁਤ ਬੜੇ ਘਪਲੇ ਹੈ, ਕੁਇਕ ਐਂਡ ਫਾਸਟ। ਔਰ ਸਾਰੀ ਇੰਪਲੋਇਮੈਂਟ ਤੁਸੀਂ ਜਾਣਬੁੱਝ ਕੇ ਨਾਨ ਪੰਜਾਬੀ ਨੂੰ ਦੇ ਦਿੱਤੀ। ਜੇ ਰਾਜ ਸਭਾ ਦੇ ਮੈਂਬਰ ਬਣਾਏ ਤਾਂ ਤੁਸੀਂ ਉਸ ਕਿਸਮ ਦੇ ਮੈਂਬਰ ਕਿੱਥੇ ਆ? ਕਿੱਥੇ ਆ ਉਹ ਮੈਂਬਰ? ਕੀ ਉਹਨਾਂ ਦੀ ਕੰਟਰੀਬਿਊਸ਼ਨ ਆ?
ਰਾਘਵ ਚੱਢਾ।
ਜੋ ਵੀ ਤੁਸੀਂ ਸਾਰੇ ਤੋਂ ਸਾਰੇ ਉਹ ਲੋਕ ਲਾਏ ਗਏ, ਪੈਸੇ ਲੈ ਕੇ ਲਾਏ ਗਏ। There is a hard proof ਕਿ ਕੇਜਰੀਵਾਲ ਨੇ ਉਹਨਾਂ ਤੋਂ ਪੈਸੇ ਲਏ। ਜਿਹੜਾ ਭਗਵੰਤ ਮਾਨ ਆ, ਉਹ ਸਮਝਦਾ ਵੀ ਮੈਂ ਇਤਿਹਾਸ ਦੇ ਵਿੱਚ ਕੋਈ ਛਾਪ ਛੱਡ ਤੂੰ ਇਤਿਹਾਸ ਦੇ ਵਿੱਚ ਇੱਕ ਬਲੌਟ, ਕਾਲਾ ਬਲੌਟ ਪਾਇਆ। ਮੈਂ ਉਸੇ ਦਿਨ ਸਮਝ ਗਿਆ ਸੀ ਜਿਸ ਦਿਨ ਇਹ ਕੇਜਰੀਵਾਲ ਦੇ ਪੈਰਾਂ ਵਿੱਚ ਲਿਟਿਆ, ਪੈਰਾਂ ਵਿੱਚ ਲਿਟਿਆ, ਫਿਰ ਉਹਦੇ ਸਿਸੋਦੀਆ ਦੇ ਪੈਰਾਂ ਨੂੰ ਅੱਗੋਂ ਹੱਥ ਲਾਉਣ ਲੱਗਿਆ, ਉਹਨੇ ਰੋਕ ਲਿਆ ਇਹਨੂੰ, ਗੋਡੇ ਤੱਕ ਹੀ ਲੈਣ ਦਿੱਤਾ। ਤੇ this is the Chief Minister of Punjab. They are very dangerous people, very dangerous people. ਮੇਰੇ ਕੋਲ ਇਹਦੀ ਬਾਇਓਗ੍ਰਾਫੀ ਪਈ ਆ, ਜੇ ਕਿਸੇ ਵੇਲੇ ਆਇਓ ਮੇਰੇ ਤੋਂ ਲੈ ਜਾਓ। ਬਥੇਰਾ ਕਹਿੰਦਾ ਰਿਹਾ, ਬਚੋ ਬਚੋ, ਇਹ ਬੜੇ ਖਤਰਨਾਕ ਆ, ਇਹ ਬੜੇ ਡੇਂਜਰਸ ਆ, ਇਹ ਤੁਹਾਨੂੰ ਖਤਮ ਕਰ ਦੇਣਗੇ। ਹੁਣ ਦੇਖੋ, ਨਾਲੇ ਤਾਂ ਪੰਜਾਬ ਦਾ ਪੈਸਾ ਲੁੱਟ ਰਹੇ ਨੇ, ਨਾਲੇ ਪੰਜਾਬ ਦੀ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਰਹੇ। What are they contributing? Kejriwal ਨੇ ਕੀ ਕੰਟਰੀਬਿਊਟ ਕੀਤਾ? ਇੱਕ ਪੈਸਾ ਨਹੀਂ ਕੰਟਰੀਬਿਊਟ ਕੀਤਾ। ਹੁਣ ਉਹਨਾਂ ਨੇ ਉਹ ਜਿਹੜਾ ਫੰਡ ਆਪਣਾ ਜਾਲੀ ਫੰਡ, ਜਾਲੀ ਫੰਡ ਉਸ ਰੇਜ਼ ਕਰ ਦਿੱਤਾ ਉਹਨੂੰ ਚੜ੍ਹਦੀ ਕਲਾ। They know they are going. ਇਸੇ ਕਰਕੇ ਪੈਸਾ ਇਕੱਠਾ ਕਰ ਰਹੇ ਵੀ ਦੁਬਾਰਾ ਤਾਂ ਅਸੀਂ ਆਉਣਾ ਨਹੀਂ।
ਇਹ ਪੰਜਾਬ ਦੇ ਹਿਤੈਸ਼ੀ ਨਹੀਂਗੇ, ਪੰਜਾਬ ਦੇ ਦੁਸ਼ਮਣ ਆ ਇਹ। ਇਹ ਪੰਜਾਬ ਦੇ ਕੱਟੜ ਦੁਸ਼ਮਣ ਆ ਤੇ ਸਿੱਖਾਂ ਦੇ ਕੱਟੜ ਦੁਸ਼ਮਣ ਆ ਇਹ। ਇਹ ਸਿੱਖਾਂ ਦੇ ਹਿਤੈਸ਼ੀ ਨਹੀਂਗੇ, ਨਾ ਪੰਜਾਬ ਦੇ ਹਿਤੈਸ਼ੀ ਆ, ਇੱਕ ਨੰਬਰ ਦੇ ਚੋਰ ਆ ਇਹ। ਇਹਨਾਂ ਨੇ ਸਾਰੇ ਘਪਲੇ ਕੀਤੇ, ਰਾਜ ਸਭਾ ਦੀਆਂ ਸੀਟਾਂ ਵੇਚੀਆਂ ਇਹਨਾਂ ਨੇ, ਰਾਜ ਸਭਾ ਦੀਆਂ ਸੀਟਾਂ ਵੇਚੀਆਂ ਸਾਰਿਆਂ, ਜਿਹੜੇ ਜਿੰਨੇ ਵੀ ਮੈਂਬਰ ਲਾਏ ਵੇਚ ਕੇ ਲਾਏ ਇਹਨਾਂ ਨੇ ਰਾਜ ਸਭਾ ਦੇ ਸੀਟਾਂ ਤੇ। ਕੋਈ ਵੀ ਇਹਨਾਂ ਨੇ ਆਪਣੇ ਪੰਜਾਬੀ ਨਹੀਂ ਲਾਇਆ ਆਪਣੇ ਅਹੁਦੇ ਤੇ, ਕਿਸੇ ਦੇ ਅਹੁਦੇ ਤੇ ਕੋਈ ਪੰਜਾਬੀ ਨਹੀਂ ਗਾ, ਸਭ ਗੈਰ ਪੰਜਾਬੀ ਲਾਏ ਇਹਨਾਂ ਨੇ, ਬਾਹਰੋਂ ਲਿਆ ਲਿਆ ਕੇ ਸਾਡੇ ਸਿਰ ਤੇ ਬਹਾਏ ਇਹਨਾਂ ਨੇ, ਠੀਕ ਹੈ। ਫਿਰ ਇਹਨਾਂ ਨੇ 12,000 ਕਰੋੜ ਦਾ ਘਪਲਾ ਕੀਤਾ ਵੀ ਯਾਰ 12,000 ਕਰੋੜ ਦਾ ਸੈਂਟਰ ਹਿਸਾਬ ਮੰਗ ਰਹੀ ਇਹਨਾਂ ਤੋਂ, ਉਹ ਅਕਾਊਂਟ ਨਹੀਂ ਦੇ ਰਹੇ ਆਪਣਾ, ਕਿਉਂਕਿ ਇਹ ਸਾਰਾ ਪੈਸਾ ਖਾ ਚੁੱਕੇ ਆ, ਇਹਨਾਂ ਨੇ ਖਾਤਾ ਸਾਰਾ ਪੈਸਾ ਲਾ ਲਿਆ ਇਹਨਾਂ ਨੇ। ਤੇ ਫਿਰ ਇਹਨਾਂ ਨੇ ਪੰਜਾਬ ਨੂੰ ਲੁੱਟਣ ਨੂੰ ਚੜ੍ਹਦੀ ਕਲਾ ਮਿਸ਼ਨ ਦਾ ਬਣਾਇਆ ਇਹਨਾਂ ਨੇ, ਉਹ ਜਿਹੜਾ ਬਣਾਇਆ, ਉਹਦੇ ਵਿੱਚ ਵੀ ਇਹਨਾਂ ਨੇ ਪੈਸੇ ਖਾਣੇ ਹੀ ਆ, ਕੋਈ ਹਿਸਾਬ ਨਹੀਂਗਾ, ਸਭ ਇਹਨਾਂ ਨੇ ਪੈਸੇ ਖਾਣੇ ਆ, ਕਿਉਂਕਿ ਇਹਨਾਂ ਨੂੰ ਪਤਾ ਅਸੀਂ ਅਗਲੀ ਵਾਰੀ ਤਾਂ ਆਉਣਾ ਨਹੀਂ। ਇਹਨਾਂ ਨੇ ਇਹ ਸਭ ਮਾਲ ਇਕੱਠਾ ਕਰਕੇ ਪੰਜਾਬ ਦਾ ਇਹਨਾਂ ਨੇ ਲੈ ਜਾਣਾ ਆ ਤੇ ਬਾਹਰ ਪ੍ਰਾਪਰਟੀਆਂ ਬਣਾ ਲੈਣੀਆਂ ਇਹਨਾਂ ਨੇ। ਇੱਕ ਗੱਲ ਹੋਰ, ਕੇਜਰੀਵਾਲ ਨੇ ਕੀ ਡਿਸਟਰੀਬਿਊਟ ਕੀਤਾ ਪੰਜਾਬ 'ਚ? ਜਿਹੜੇ ਪੰਜਾਬ ਦੇ ਹੜ੍ਹ ਆਏ ਆ, ਕੀ ਉਹਨਾਂ ਨੇ ਕੰਟਰੀਬਿਊਟ ਕੀਤਾ? ਕੁਛ ਕੀਤਾ? ਕੁਛ ਦਾਨ ਦਿੱਤਾ ਉਹਨੇ? ਕੁੱਖ ਵੀ ਨਹੀਂ ਦਿੱਤਾ ਉਹਨੇ, ਕਿਉਂਕਿ ਹੈ ਹੀ ਨਹੀਂ ਬੰਦਾ ਪੰਜਾਬ ਦੇ ਹਿਤੈਸ਼ੀ ਹੈ ਹੀ ਨਹੀਂ ਇਹ, ਸਿਰਫ ਪੰਜਾਬ ਨੂੰ ਖਾਣ ਵਾਲੇ ਆ ਇਹ।
ਇਹ ਸਾਡਾ ਜਿਹੜਾ ਭਗਵੰਤ ਆ, ਇਹ ਵੀ ਜਿਹੜਾ ਕੇਜਰੀ ਦੇ ਪੈਰਾਂ 'ਚ ਦਿਲ ਦਾ ਸਭ ਤੋਂ ਜ਼ਿਆਦਾ। ਦੇਖੋ ਮੁੱਖ ਮੰਤਰੀ ਦੀ ਕੀ ਇਹ ਛਾਪ ਆ। ਇਹ ਮੁੱਖ ਮੰਤਰੀ ਪੰਜਾਬ ਦਾ ਦਰ ਫਿਟੇ ਮੂੰਹ, ਜਿਹੜਾ ਕੇਜਰੀ ਦੇ ਪੈਰਾਂ 'ਚ ਲਿਟਣ ਦਿਆ ਤੇ ਸਸੋਦੀਆ ਦੇ ਪੈਰੀ ਹੱਥ ਲਾਉਣ ਦਿਆ ਆ, ਸਾਡੀ ਪੱਗ ਨੂੰ ਉਹਨਾਂ ਦੇ ਲਾਲਿਆਂ ਦੇ ਪੈਰਾਂ 'ਚ ਸੁੱਟਣ ਦਿਆ। ਇਹ ਬਚ ਜਾਓ ਇਹਨਾਂ ਤੋਂ ਜਿੰਨਾ ਬਚ ਹੁੰਦਾ। ਇਹਨਾਂ ਨੂੰ 27 'ਚ ਵੋਟਾਂ ਨਾ ਪਾ ਦਿਓ, 27 'ਚ ਜਿਤਾ ਨਾ ਦਿਓ ਕਿਤੇ, ਪਛਤਾਉਂਗੇ, ਬਹੁਤ ਪਛਤਾਉਂਗੇ ਤੁਸੀਂ। ਇਹ ਸਿੱਖਾਂ ਦੇ ਜੜ੍ਹਾਂ 'ਚ ਤੇਲ ਪਾ ਰਹੇ ਆ, ਪੰਜਾਬ ਨੂੰ ਬਰਬਾਦ ਕਰ ਰਹੇ ਆ, ਸਾਰਾ ਪੰਜਾਬ ਦਾ ਖਜ਼ਾਨਾ ਲੁੱਟ ਰਹੇ ਆ। ਖਜ਼ਾਨਾ ਲੁੱਟ ਕੇ ਇਹਨਾਂ ਨੇ ਫਰਾਰ ਹੋ ਜਾਣਾ ਇੱਥੋਂ। ਪੰਜਾਬ ਨੂੰ ਲੁੱਟਣ ਤੇ ਹੋਏ ਆ ਇਹ। ਇਹਨਾਂ ਨੇ ਕੁਛ ਨਹੀਂ ਤੁਹਾਡਾ ਸਵਾਰਨਾ ਕਿਸੇ ਦਾ ਕਰਨਾ ਕੁਛ ਇਹਨਾਂ ਨੇ। ਇਹ ਬਹੁਤ ਹੀ ਅੱਧੇ ਲੋ ਸਰ, ਤੁਹਾਡੇ ਸਾਹਮਣੇ ਪ੍ਰੋਫੈਸਰ gurdarshansinghdhillon ਜੀ ਨੇ ਸਾਰੇ ਭੇਦ ਖੋਲ੍ਹੇ ਇਹਨਾਂ ਦੇ, ਸਾਰੀ ਬਾਇਓਗ੍ਰਾਫੀ ਉਹਨਾਂ ਤੋਂ ਪਈ ਇਹਨਾਂ ਦੀ, ਇਕੱਲੇ ਕਾਲੇ ਚਿੱਠੇ ਪਏ ਆ। ਜਿਹਨੂੰ ਕੋਈ ਵਹਿਮ ਹੋਵੇ ਕੰਟੈਕਟ ਕਰ ਲਿਓ ਭਾਈ ਉਹਨਾਂ ਨਾਲ ਤੇ ਦੇਖ ਲਿਓ। ਐਵੇਂ ਨਹੀਂ ਇਹਨੂੰ।